ਮੁੱਖ ਮੰਤਰੀ ਭਗਵੰਤ ਮਾਨ ਦੀ ਬੇਇੱਜ਼ਤੀ ਮਤਲਬ ਸਾਡੀ ਬੇਇੱਜ਼ਤੀ, ਪੰਜਾਬ ਦੀ ਬੇਇੱਜ਼ਤੀ। ਕਿਵੇਂ? ਕੇਂਦਰ ਦੀ ਸਰਕਾਰ ਦੇ ਵੱਲੋਂ ਵਾਰ-ਵਾਰ ਸਾਡੇ ਸੀਐਮ ਦੀ ਬੇਇੱਜ਼ਤੀ ਕੀਤੀ ਜਾ ਰਹੀ ਆ, ਬੇਕਦਰੀ ਕੀਤੀ ਜਾ ਰਹੀ ਹੈ। ਪਹਿਲਾਂ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ, ਇਹ ਮੁੱਦਾ ਬਹੁਤ ਅਹਿਮ ਹੈ, ਪੰਜਾਬ ਦੇ ਵਿੱਚ ਹੜ੍ਹ ਆਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਪੰਜਾਬ, ਉਹਨਾਂ ਨੇ ਦੌਰਾ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੀਗੇ ਹਸਪਤਾਲ ਦੇ ਵਿੱਚ ਦਾਖਲ, ਪ੍ਰਧਾਨ ਮੰਤਰੀ ਦੌਰਾ ਕਰਕੇ ਚਲੇ ਗਏ। ਸੋਲਾਂ ਸੌ ਕਰੋੜ ਹੁਣ ਦਿੰਨੇ ਆ, ਬਾਅਦ ਦੇ ਵਿੱਚ ਵਿਸ਼ੇਸ਼ ਪੈਕੇਜ ਦਿਆਂਗੇ, ਕੇਂਦਰ ਦੀ ਸਰਕਾਰ ਨੇ ਇਹ ਗੱਲ ਆਖੀ। ਭਗਵੰਤ ਮਾਨ ਨੂੰ ਮਿਲੀ ਹਸਪਤਾਲ ਤੋਂ ਛੁੱਟੀ, ਉਹਨਾਂ ਨੇ ਮੰਗਿਆ ਪ੍ਰਧਾਨ ਮੰਤਰੀ ਤੋਂ ਮਿਲਣ ਦਾ ਸਮਾਂ ਕਿ ਉਦੋਂ ਮੈਂ ਹਸਪਤਾਲ ਦਾਖਲ ਸੀ, ਇਸ ਕਰਕੇ ਹੁਣ ਮੈਨੂੰ ਪ੍ਰਧਾਨ ਮੰਤਰੀ ਜੀ ਮਿਲਣ ਦਾ ਸਮਾਂ ਦਿਓ, ਮੈਂ ਤੁਹਾਨੂੰ ਜ਼ਮੀਨੀ ਹਕੀਕਤ ਪੰਜਾਬ ਦੀ ਦੱਸਦਾ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿਹੜੇ-ਕਿਹੜੇ ਖੇਤਰ ਦੇ ਵਿੱਚ ਹੋਇਆ, ਤਾਂ ਜੋ ਆਪਾਂ ਇੱਕ ਠੀਕ ਅੰਦਾਜ਼ਾ ਲਾ ਸਕੀਏ ਕਿ ਕਿੰਨੇ ਕੁ ਪੈਸਿਆਂ ਦੀ ਲੋੜ ਹੈ, ਤਾਂ ਜੋ ਕੇਂਦਰ ਸਰਕਾਰ ਸਾਨੂੰ ਰਾਹਤ ਪੈਕੇਜ ਦੇਵੇ। ਸਮਾਂ ਮੰਗਦੇ ਰਹੇ ਭਗਵੰਤ ਮਾਨ, ਚਿੱਠੀਆਂ ਵੀ ਲਿਖੀਆਂ, ਸਮਾਂ ਮੰਗਿਆ, ਦਫ਼ਤਰ ਦੇ ਨਾਲ ਸੰਪਰਕ ਵੀ ਕੀਤਾ, ਵਾਰ-ਵਾਰ ਕੀਤਾ, ਪਰ ਪ੍ਰਧਾਨ ਮੰਤਰੀ ਨੇ ਪੰਜਾਬ ਸੂਬੇ ਦੇ ਮੁਖੀ ਨੂੰ ਮਿਲਣ ਦਾ ਸਮਾਂ ਹੀ ਨਹੀਂ ਦਿੱਤਾ। ਨਹੀਂ ਮਿਲੇ, ਮਿਲੇ ਹੀ ਨਹੀਂ, ਸਮਾਂ ਨਹੀਂ ਦਿੱਤਾ, ਜਵਾਬ ਹੀ ਨਹੀਂ ਦਿੱਤਾ, ਕੋਈ ਹਾਂ ਨਾ ਨਹੀਂ ਕੀਤੀ। ਇੱਕ ਸੂਬੇ ਦਾ ਮੁਖੀ, ਪੰਜਾਬ ਸੂਬੇ ਦਾ ਮੁਖੀ ਦੇਸ਼ ਦੇ ਮੁਖੀ ਤੋਂ ਮਿਲਣ ਦਾ ਸਮਾਂ ਮੰਗ ਰਿਹਾ ਸੀ, ਪਰ ਦਿੱਤਾ ਨਹੀਂ। ਉਹ ਵੀ ਕਿਹੜੇ ਹਾਲਾਤ 'ਚ? ਜਦੋਂ ਪੰਜਾਬ ਹੜ੍ਹਾਂ ਦੇ ਨਾਲ ਜੂਝ ਰਿਹਾ ਸੀ, ਸਮੱਸਿਆ ਦੇ ਵਿੱਚ ਘਿਰਿਆ ਹੋਇਆ ਸੀ ਪੰਜਾਬ, ਉਸ ਵੇਲੇ ਵੀ ਸੂਬੇ ਦੇ ਮੁਖੀ ਨੂੰ ਦੇਸ਼ ਦੇ ਮੁਖੀ ਨੇ ਮਿਲਣਾ ਜ਼ਰੂਰੀ ਨਹੀਂ ਸਮਝਿਆ। ਇੱਕ ਕੰਮ ਉਦੋਂ ਹੋ ਗਿਆ, ਉਸ ਤੋਂ ਬਾਅਦ ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਹੀ ਮੁਲਾਕਾਤ ਕਰਨੀ ਪਈ ਭਗਵੰਤ ਮਾਨ ਨੂੰ। ਕੁਝ ਤਾਂ ਕਰਨਾ ਸੀ, ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਨਾ ਸੀ, ਇਸ ਕਰਕੇ ਉਹ ਮੁਲਾਕਾਤ ਅਮਿਤ ਸ਼ਾਹ ਦੇ ਨਾਲ ਕੀਤੀ ਫਿਰ ਪੰਜਾਬ ਦੇ ਮੁੱਖ ਮੰਤਰੀ ਨੇ। ਇਹ ਹੋ ਗਈ ਇੱਕ ਘਟਨਾ। ਹੁਣ ਦੂਜੀ ਘਟਨਾ ਵਾਪਰੀ ਹੈ। ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਵਸ ਨੂੰ ਲੈ ਕੇ ਸਰਕਾਰੀ ਸਮਾਗਮ ਕਰਵਾਏ ਸੂਬੇ ਦੀ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਸਰਕਾਰ ਨੇ ਲਾਈਆਂ ਡਿਊਟੀਆਂ ਸਾਰਿਆਂ ਦੀਆਂ, ਮੰਤਰੀਆਂ ਦੀਆਂ, ਕਿ ਸਾਰੇ ਮੰਤਰੀ ਸੂਬੇ ਦੇ, ਦੇਸ਼ ਦੇ ਜਿੰਨੇ ਵੀ ਸੂਬੇ ਨੇ, ਸਾਰਿਆਂ ਦੇ ਮੁੱਖ ਮੰਤਰੀਆਂ ਦੇ ਕੋਲ ਮੰਤਰੀ ਜਾਣਗੇ, ਦੋ ਦੋ ਤਿੰਨ ਤਿੰਨ ਮੰਤਰੀ ਗਰੁੱਪ ਬਣਾ ਕੇ ਜਾਣਗੇ ਮੁੱਖ ਮੰਤਰੀਆਂ ਦੇ ਕੋਲ, ਨਿੱਜੀ ਤੌਰ ਤੇ ਮਿਲ ਕੇ ਉਹਨਾਂ ਨੂੰ ਸੱਦਾ ਪੱਤਰ ਦੇਣਗੇ। ਮੁੱਖ ਮੰਤਰੀ ਦੀ ਡਿਊਟੀ ਲੱਗੀ ਕਿ ਉਹ ਆਪ ਰਾਸ਼ਟਰਪਤੀ ਦੇ ਕੋਲ ਤੇ ਪ੍ਰਧਾਨ ਮੰਤਰੀ ਦੇ ਕੋਲ ਜਾਣਗੇ। ਰਾਸ਼ਟਰਪਤੀ ਨੇ ਸਮਾਂ ਦੇ ਦਿੱਤਾ ਮਿਲਣ ਦਾ, ਭਗਵੰਤ ਮਾਨ ਗਏ, ਸੱਦਾ ਪੱਤਰ ਦਿੱਤਾ, ਪ੍ਰਧਾਨ ਮੰਤਰੀ ਨੇ ਫਿਰ ਸਮਾਂ ਹੀ ਨਹੀਂ ਦਿੱਤਾ। ਪ੍ਰਧਾਨ ਮੰਤਰੀ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਨੇ ਸੰਪਰਕ ਕੀਤਾ ਕਿ ਪ੍ਰਧਾਨ ਮੰਤਰੀ ਜੀ ਮੈਨੂੰ ਮਿਲਣ ਦਾ ਸਮਾਂ ਦਿਓ, ਮੈਂ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਸਮਾਗਮਾਂ ਲਈ ਸੱਦਾ ਪੱਤਰ ਦੇਣਾ ਚਾਹੁੰਦਾ, ਨਿੱਜੀ ਤੌਰ ਤੇ ਮਿਲ ਕੇ। ਫੇਰ ਨਹੀਂ ਸਮਾਂ ਦਿੱਤਾ, ਧਾਰਮਿਕ ਕੰਮ 'ਚ ਵੀ ਨਹੀਂ ਸਮਾਂ ਦਿੱਤਾ। ਪੰਜਾਬ ਸੂਬੇ ਦੇ ਮੁਖੀ ਨੂੰ ਮਿਲਣ ਦਾ ਸਮਾਂ ਦੇਸ਼ ਦੇ ਮੁਖੀ ਨੇ ਦੂਜੀ ਵਾਰ ਨਹੀਂ ਦਿੱਤਾ। ਹੁਣ ਭਾਵੇਂ ਕੋਈ ਵੀ ਰਾਜਨੀਤਿਕ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਭਾਵੇਂ ਭਗਵੰਤ ਮਾਨ ਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਕਾਰਗੁਜ਼ਾਰੀ ਕਿਸ ਨੂੰ ਪਸੰਦ ਹੈ ਕਿਸ ਨੂੰ ਨਹੀਂ ਹੈ, ਉਹ ਗੱਲ ਹੈ ਵੱਖਰੀ, ਪਰ ਸੂਬੇ ਦਾ ਮੁਖੀ ਸੂਬੇ ਦੀ ਇੱਜ਼ਤ ਮੰਨਿਆ ਜਾਂਦਾ। ਪਰ ਜਦੋਂ ਸੂਬੇ ਦੇ ਮੁਖੀ ਨੂੰ ਦੇਸ਼ ਦਾ ਮੁਖੀ ਕੋਈ ਜਵਾਬ ਹੀ ਨਾ ਦੇਵੇ, ਕੋਈ ਹਾਂ ਨਾ ਹੀ ਨਾ ਕਰੇ, ਆਇਆ ਕੋਈ ਨਹੀਂ।
ਆਇਆ ਵੀ ਕੋਈ ਨਹੀਂ ਤੇ ਸਮਾਂ ਵੀ ਨਹੀਂ ਦਿੱਤਾ ਮਿਲਣ ਦਾ ਪ੍ਰਧਾਨ ਮੰਤਰੀ ਨੇ ਸੂਬੇ ਦੇ ਮੁੱਖ ਮੰਤਰੀ ਨੂੰ। ਹੁਣ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਭਾਜਪਾ ਨੇ ਆਪਣੀ ਮਾੜੀ ਸੋਚ ਦਾ ਮੁਜ਼ਾਹਰਾ ਕੀਤਾ। ਭਾਜਪਾ ਨੇ ਜਵਾਬ ਦਿੱਤਾ ਕਿ ਸ਼ਹੀਦੀ ਤਾਂ ਦਿੱਲੀ ਦੇ ਵਿੱਚ ਹੋਈ ਹੈ, ਉੱਥੇ ਇਹਨਾਂ ਨੂੰ ਆਪਣੇ ਸਮਾਗਮ ਕਰਵਾਉਣੇ ਚਾਹੀਦੇ ਸੀ ਜਾਂ ਫਿਰ ਜੋ ਸਮਾਗਮ ਹੋ ਰਹੇ ਸੀ ਦਿੱਲੀ ਦੇ ਵਿੱਚ ਲਾਲ ਕਿਲੇ ਤੇ, ਉਹਨਾਂ ਦੇ ਵਿੱਚ ਹਿੱਸਾ ਲੈ ਲੈਣਾ ਚਾਹੀਦਾ ਸੀ। ਪਰ ਇਹ ਵੀ ਕੋਈ ਦਲੀਲ ਢੁਕਵੀਂ ਨਹੀਂ ਹੈ ਭਾਜਪਾ ਦੀ। ਕਿਉਂ? ਕਿਉਂਕਿ ਜੇ ਦਿੱਲੀ 'ਚ ਹੈ ਅਸਲੀ ਘਟਨਾਕ੍ਰਮ ਦਿੱਲੀ ਦੇ ਵਿੱਚ ਵਾਪਰਿਆ ਸੀ, ਸ਼ਹਾਦਤ ਹੋਈ ਸੀ, ਤਾਂ ਪ੍ਰਧਾਨ ਮੰਤਰੀ ਕੁਰੂਕਸ਼ੇਤਰ ਵੀ ਤਾਂ ਗਏ ਹੀ। ਹਰਿਆਣਾ ਦੀ ਸਰਕਾਰ ਜਿਹੜੀ ਕਿ ਭਾਜਪਾ ਦੀ ਸਰਕਾਰ ਹੈ, ਉਹਨਾਂ ਨੇ ਵੀ ਸਰਕਾਰੀ ਸਮਾਗਮ ਕਰਵਾਇਆ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਲੈ ਕੇ ਹੀ। ਉੱਥੇ ਪਹੁੰਚ ਗਏ ਪ੍ਰਧਾਨ ਮੰਤਰੀ, ਸਿਰਫ ਪਹੁੰਚੇ ਹੀ ਨਹੀਂ, ਡਾਕ ਟਿਕਟ ਵੀ ਜਾਰੀ ਕੀਤੀ ਤੇ ਸਿੱਕਾ ਵੀ ਯਾਦਗਾਰੀ ਜਾਰੀ ਕੀਤਾ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਵਸ ਨੂੰ ਲੈ ਕੇ। ਹੁਣ ਜੇਕਰ ਆਖਦੇ ਨੇ ਕਿ ਅਸਲੀ ਘਟਨਾ ਤਾਂ ਦਿੱਲੀ ਵਾਪਰੀ ਸੀ, ਉੱਥੇ ਹੁੰਦਾ ਤਾਂ ਫਿਰ ਪ੍ਰਧਾਨ ਮੰਤਰੀ ਆਉਂਦੇ, ਕੁਰੂਕਸ਼ੇਤਰ ਤਾਂ ਆਏ, ਉੱਥੇ ਕਿਹੜੀ ਘਟਨਾ ਵਾਪਰੀ ਸੀ? ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤਾਂ ਦਿੱਲੀ ਦੇ ਵਿੱਚ ਹੀ ਹੋਈ ਸੀ, ਪ੍ਰਧਾਨ ਮੰਤਰੀ ਕੁਰੂਕਸ਼ੇਤਰ ਵੀ ਆ ਹੀ ਗਏ ਕਿਉਂਕਿ ਉੱਥੇ ਉਹਨਾਂ ਦੀ ਆਪਣੀ ਸਰਕਾਰ ਸੀ, ਇਸ ਕਰਕੇ ਕੁਰੂਕਸ਼ੇਤਰ ਆਏ, ਪਰ ਬਿਲਕੁਲ ਨੇੜੇ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹ ਨਹੀਂ ਆਏ। ਹੁਣ ਸਰਕਾਰਾਂ ਭਾਵੇਂ ਆਪਸ ਵਿੱਚ ਲੜਦੀਆਂ ਰਹਿਣ, ਬਿਆਨਬਾਜ਼ੀ ਕਰਦੀਆਂ ਰਹਿਣ, ਪਰ ਮੁੱਖ ਮਸਲਾ ਇਹ ਹੈ ਕਿ ਪੰਜਾਬ ਸੂਬੇ ਦੇ ਮੁਖੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਇਗਨੋਰ ਕੀਤਾ ਜਾ ਰਿਹਾ ਹੈ, ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਜੋ ਕਿ ਸੂਬੇ ਦੇ ਮੁਖੀ ਦੀ ਬੇਇੱਜ਼ਤੀ, ਪੰਜਾਬ ਦੇ ਸੂਬੇ ਦੇ ਲੋਕਾਂ ਦੀ ਵੀ ਬੇਇੱਜ਼ਤੀ ਮੰਨੀ ਜਾ ਸਕਦੀ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ? ਕਮੈਂਟ ਜ਼ਰੂਰ ਕਰਿਓ।